ਪੰਜਾਬ ਦੇ ਅੰਦਰ ਸੀ.ਐਨ.ਜੀ ਪਲਾਂਟਾਂ ਨੂੰ ਲੈ ਕੇ ਬਹੁਤ ਜ਼ਬਰਦਸਤ ਵਿਰੋਧ ਵੱਖ-ਵੱਖ ਥਾਵਾਂ ਦੇ ਉੱਤੇ ਹੋ ਰਹੇ ਨੇ। ਆਦਮਪੁਰ ਹਲਕੇ ਦਾ ਸ਼ਹਿਰ ਭੋਗਪੁਰ ਦੀ ਖੰਡ ਮਿੱਲ ਦੇ ਅੰਦਰ ਸੀ.ਐਨ.ਜੀ ਪਲਾਂਟ ਦੇ ਖਿਲਾਫ ਇਲਾਕੇ ਦੇ ਲੋਕਾਂ ਵੱਲੋਂ ਬੜਾ ਜ਼ਬਰਦਸਤ ਤਰੀਕੇ ਦੇ ਨਾਲ ਪਿਛਲੇ 8-9 ਮਹੀਨਿਆਂ ਤੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। 23 ਤਰੀਕ ਨੂੰ ਕੀਤੇ ਗਏ ਜ਼ਬਰਦਸਤ ਪ੍ਰਦਰਸ਼ਨ ਦੇ ਕਰ ਰਹੇ ਲੋਕਾਂ ਦੇ ਉੱਤੇ ਜਿਹੜਾ ਹੈ ਉਹ ਪੰਜਾਬ ਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਪੰਜਾਬ ਪੁਲਿਸ ਨੇ ਮੇਰੇ ਉੱਪਰ ਔਰ ਮੇਰੇ ਸਾਥੀਆਂ ਦੇ ਉੱਪਰ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ ਹੈ, ਜਿਹਦਾ ਐਫ.ਆਈ.ਆਰ. ਨੰਬਰ 41 ਹੈ। ਤੋ ਮੈਂ ਇਸ ਮਾਧਿਅਮ ਦੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹਨਾ ਕਿ ਸਰਕਾਰ ਜਿੰਨਾ ਮਰਜ਼ੀ ਲੋਕਾਂ ਨੂੰ ਡਰਾਉਣ ਦੇ ਲਈ, ਜ਼ਿਲ੍ਹਾ ਜਲੰਧਰ ਦਾ ਐਸਐਸਪੀ ਔਰ ਜ਼ਿਲ੍ਹਾ ਜਲੰਧਰ ਦਾ ਡਿਪਟੀ ਕਮਿਸ਼ਨਰ ਅਤੇ ਐਸਪੀਡੀ ਲੱਗੇ ਨਵੇਂ-ਨਵੇਂ ਨੇ ਸਰਬਜੀਤ ਰਾਏ, ਜਿੰਨਾ ਮਰਜ਼ੀ ਜ਼ੋਰ ਲਗਾ ਲਵੇ, ਪਰਚਾ ਦੇ ਕੇ ਲੋਕਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ। ਮੈਂ ਆਪ ਸਭ ਦੇ ਨੂੰ ਤੁਹਾਡੇ ਮਾਧਿਅਮ 'ਚ ਕਹਿਣਾ ਚਾਹਨਾ ਕਿ ਸਰਕਾਰ ਜਦੋਂ ਮਰਜ਼ੀ ਚਾਹੇ ਮੈਨੂੰ ਗ੍ਰਿਫਤਾਰ ਕਰ ਸਕਦੀ ਹੈ, ਜਾਂ ਮੈਨੂੰ ਦੱਸਣ, ਮੈਂ ਉਸ ਵਕਤ ਪੇਸ਼ ਹੋਵਾਂਗਾ, ਪਰ ਇਸ ਲੜਾਈ ਦੇ ਲਈ ਕਦੀ ਹਰਗਿਜ਼ ਵੀ ਪਿੱਛੇ ਨਹੀਂ ਹਟਾਂਗਾ, ਭਾਵੇਂ ਮੈਨੂੰ ਕੋਈ ਵੀ ਕੁਰਬਾਨੀ ਕਿਉਂ ਨਾ ਕਰਨੀ ਪਵੇ। ਲੜਦਿਆਂ ਲੜਦਿਆਂ ਜੇ ਮੈਨੂੰ ਕਦੇ ਜਾਨ ਵੀ ਗਵਾਉਣੀ ਪਏ ਤਾਂ ਮੈਂ ਆਦਮਪੁਰ ਹਲਕੇ ਦੇ ਭੋਗਪੁਰ ਸ਼ਹਿਰ ਦੇ ਲੋਕਾਂ ਲਈ ਹਰ ਕੀਮਤ ਤੇ ਇਸ ਪਲਾਂਟ ਨੂੰ ਬੰਦ ਕਰਵਾ ਕੇ ਰਹਾਂਗਾ। ਤੋ ਜਿਹੜਾ ਸਾਡੇ ਖਿਲਾਫ, ਮੇਰੇ ਖਿਲਾਫ ਐਫ.ਆਈ.ਆਰ. ਦਰਜ ਕੀਤੀ ਹੈ, ਮੈਂ ਐਸਐਸਪੀ ਦਾ ਔਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਾ ਔਰ ਐਸਪੀ ਸਰਬਜੀਤ ਰਾਏ ਦਾ ਧੰਨਵਾਦ ਕਰਦਾ, ਉਹਦਾ ਸਵਾਗਤ ਕਰਦਾ ਕਿ ਕੋਈ ਗੱਲ ਨਹੀਂ, ਹਕੂਮਤਾਂ ਬਦਲਦੀਆਂ ਰਹਿੰਦੀਆਂ ਨੇ, ਹਕੂਮਤਾਂ ਆਉਂਦੀਆਂ ਰਹਿੰਦੀਆਂ ਨੇ, ਸਾਲ ਖੰਡ ਦਾ ਸਮਾਂ ਉਡੀਕੋ, ਤੁਸੀਂ ਖੁਦ ਲੋਕ ਜਿਹੜੇ ਆ ਇਸੇ ਹੀ ਐਫ.ਆਈ.ਆਰ. ਨੂੰ ਖੁਦ ਆਪਣੇ ਹੱਥਾਂ ਦੇ ਨਾਲ ਜਿਹੜਾ ਉਹ ਖਤਮ ਕਰੋਗੇ ਹਮੇਸ਼ਾ।